ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਬਹੁਤ ਇੰਪੋਰਟੈਂਟ ਗ੍ਰਹਿ ਹੈ ਗੁਰੂ ਬ੍ਰਹਸਪਤੀ JUPITER। ਗੁਰੂ ਦੀ ਦ੍ਰਿਸ਼ਟੀ ਜਦੋਂ ਕਿਸੇ ਦੀ ਕੁੰਡਲੀ ਦੇ ਉੱਤੇ ਸ਼ੁਭ ਪੈਂਦੀ ਹੋਵੇ ਤੇ ਸ਼ੁਭ ਜਗ੍ਹਾ ਦੇ ਉੱਤੇ ਗੁਰੂ ਬੈਠਾ ਹੋਵੇ ਤਾਂ ਕਹਿੰਦੇ ਉਹ ਵਰਦਾਨ ਹੁੰਦਾ ਹੈ ਤੇ ਉਸ ਬੰਦੇ ਨੂੰ ਪਰਮਾਤਮਾ ਹਰ ਵੇਲੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਹਾਈ ਰਹਿੰਦਾ ਆ। ਵੈਸੇ ਅਗਰ ਦੇਖੀਏ ਤੇ ਜਿਹੜੇ 12 ਘਰ ਹੈ, 12 ਡਿਫਰੈਂਟ ਹਿਊਮਨ ਦੇ ਲਈ ਜਿਹੜੀਆਂ ਡਾਇਰੈਕਸ਼ਨਸ ਹੈਗੀਆਂ, ਉਹਨਾਂ ਦੇ ਵਿੱਚ ਦੋ ਐਸੀਆਂ ਇੰਪੋਰਟੈਂਟ ਡਾਇਰੈਕਸ਼ਨਸ ਜਿਹੜੀਆਂ ਹੈਗੀਆਂ, ਉਹਨਾਂ ਦਾ ਜਿਹੜਾ ਕਾਰੋਬਾਰ ਕਹਿ ਲਓ ਜਾਂ ਉਹਨਾਂ ਦਾ ਸਾਰਾ ਦੇਖ ਰੇਖ, ਉਹ ਗੁਰੂ JUPITER ਦੇ ਅੰਡਰ ਆਉਂਦੀ ਹੈਗੀ ਆ। ਉਹ ਹੈਗੇ ਨੰਬਰ 9 ਡਾਇਰੈਕਸ਼ਨ ਤੇ ਨੰਬਰ 12 ਡਾਇਰੈਕਸ਼ਨ। ਨੰਬਰ 9 ਹੈਗਾ, ਇਹ ਹੈਗਾ, ਇਸ ਨੂੰ ਕਿਹਾ ਜਾਂਦਾ ਹੈ ਲਕਸ਼ਮੀ, ਕਿਉਂਕਿ ਇਹ ਕਿਸ ਤਰ੍ਹਾਂ ਹੈਗਾ, ਜਦੋਂ ਬੰਦਾ ਸਾਰੇ ਜੀਵਨ ਦੇ ਦੁੱਖਾਂ ਦੇ ਵਿੱਚੋਂ ਨਿਕਲ ਕੇ ਇਸ ਘਰ ਤੱਕ ਪਹੁੰਚਦਾ ਹੈ ਉਮਰ ਦੇ ਇੱਕ ਖਾਸ ਪੜਾਅ ਦੇ ਉੱਤੇ, ਉਸ ਦੇ ਹੱਥ ਵਿੱਚ ਕੁਝ ਹੁਨਰ ਆ ਜਾਂਦੇ ਆ। ਉਹ ਹੁਨਰ ਜਿਹੜੇ ਹੈਗੇ ਆ, ਫਿਰ ਉਹ ਕਿਸੇ ਨੂੰ ਸਿਖਾ ਵੀ ਸਕਦਾ ਆ ਤੇ ਆਪ ਵੀ ਉਹਨਾਂ ਦਾ ਇੱਕ ਮਹਾਰਤ, ਉਹਦੇ ਅੰਦਰ ਇੱਕ ਕੌਨਫੀਡੈਂਸ ਆ ਜਾਂਦੇ, ਉਹਦੇ ਅੰਦਰ ਗੁਰ ਆ ਜਾਂਦੇ, ਗੁਰੂ ਦੀ ਜਾਣੀ ਉਸ ਦੇ ਅੰਦਰ ਕਿਰਪਾ ਆ ਜਾਂਦੀ ਹੈ ਤੇ ਉਹ ਬੰਦਾ ਫਿਰ ਉਸ ਤੋਂ ਬਾਅਦ ਵੱਡੇ ਵੱਡੇ ਕਾਰੋਬਾਰ ਖੋਲ੍ਹਦਾ ਆ ਤੇ ਉਹਨਾਂ ਜਿਹੜੇ ਗੁਰੂ ਦੇ ਗੁਰਾਂ ਦੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਫਿਰ ਬਹੁਤ ਬਿਊਟੀਫੁਲ ਬਣਾਉਂਦਾ ਆ। ਤੇ ਦੂਸਰਾ ਘਰ ਹੈਗਾ ਆ ਖਰਚੇ ਦਾ। ਜਦੋਂ ਬੰਦਾ ਧਨ ਕਮਾਉਂਦਾ ਆ, ਪ੍ਰੋਫਿਟ ਆਉਂਦੇ ਆ, ਉਹਦੇ ਵਿੱਚ ਫਿਰ ਖਰਚੇ ਵੀ ਹੈ। ਤੇ ਜਿਹੜੇ ਖਰਚੇ ਹੈਗੇ ਆ, ਇੱਥੇ ਜਿਹੜਾ ਗੁਰੂ ਦੀ ਰਾਸ਼ੀ ਹੈਗੀ ਆ, ਇਹ ਬੜੀ ਕਮਾਲ ਦੀ ਹੈਗੀ ਆ। ਇਸ ਘਰ ਨੂੰ ਮੋਕਸ਼ ਦਾ ਘਰ ਵੀ ਮੰਨਿਆ ਗਿਆ, ਜਿੱਥੇ ਸਭ ਜਿਹੜੀਆਂ ਹੈਗੀਆਂ ਇੱਕਦਮ ਪ੍ਰੋਬਲਮਾਂ ਸੋਲਵ ਹੋ ਗਈਆਂ ਤੇ ਇੱਥੇ ਜੋ ਗਿਆ ਉਹ ਖਰਚ ਹੋ ਗਿਆ। ਇਹਨੂੰ ਖਰਚੇ ਦਾ ਘਰ ਵੀ ਮੰਨਦੇ ਆ ਆਪਾਂ। ਇਸ ਘਰ ਨੂੰ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਪਲੈਜਰ ਦਾ ਘਰ ਮੰਨਿਆ ਜਾਂਦਾ। ਕਿਉਂ? ਜਦੋਂ ਬੰਦੇ ਨੂੰ ਮੁਕਤੀ ਮਿਲ ਗਈ ਇੱਥੇ ਜਿੰਦੇ ਜੀ, ਉਹਦੇ ਸਾਰੇ ਕਾਰੋਬਾਰ ਹਰ ਚੀਜ਼ਾਂ ਚੱਲ ਰਹੀਆਂ ਹੈਗੀਆਂ ਆ, ਉਸ ਦੇ ਉੱਤੇ ਮਤਲਬ ਕਿਰਪਾ ਆ ਚੱਲਦੀ ਜਿਹੜੀ ਗੁਰੂ ਦੀ, ਤੇ ਫਿਰ ਉਹ ਬੰਦਾ ਜਿਹੜਾ ਹੈ ਉਸ ਦੇ ਕੋਲ ਪਲੈਜਰ ਤੋਂ ਬਿਨਾਂ ਹੋਰ ਕੀ ਹੋ ਸਕਦਾ ਹੈ? ਪਲੈਜਰ ਹੀ ਪਲੈਜਰ ਹੈ ਉਸ ਦੀ ਲਾਈਫ, ਹਰ ਤਰਫ ਉਹ ਮੁਕਤ ਹੋ ਗਿਆ। ਸੋ ਇਸ ਕਰਕੇ ਗੁਰੂ ਦੀਆਂ ਫਿਰ ਤਿੰਨ ਦ੍ਰਿਸ਼ਟੀਆਂ ਮੰਨੀਆਂ ਜਾਂਦੀਆਂ, ਦੋ ਰਾਸ਼ੀਆਂ, ਤਿੰਨ ਦ੍ਰਿਸ਼ਟੀਆਂ। ਦ੍ਰਿਸ਼ਟੀ ਦਾ ਮਤਲਬ ਗੁਰੂ ਦੇ ਬਾਰੇ ਇਹ ਕਿਹਾ ਜਾਂਦਾ ਕਿ ਗੁਰੂ ਜਿੱਥੇ ਬੈਠਦਾ ਉਹ ਸ਼ੁਭ ਨਹੀਂ ਹੁੰਦਾ। ਕਿਉਂ? ਗੁਰੂ ਦੀ ਜਿਹੜੀ ਨੰਬਰ ਚੌਥੀ ਜਿਹੜੀ ਇਹ ਰਾਸ਼ੀ ਹੈਗੀ ਹੈ, ਕਰਕ ਰਾਸ਼ੀ, ਇਸ ਨੂੰ ਜਿਹੜੀ ਹੈਗੀ ਆ ਘਰ ਕਿਹਾ ਜਾਂਦਾ ਮਾਤਾ ਦਾ। ਇਹ ਆਪਣਾ ਇਨਸਾਨ ਦੀ ਕੁੰਡਲੀ ਦੇ ਵਿੱਚ ਉਹਦੀ ਲਗਜ਼ਰੀ ਹੁੰਦੀ ਹੈ। ਅਗਰ ਉਹ ਬੰਦੇ ਦੇ ਇਸ ਜਗ੍ਹਾ ਦੇ ਉੱਤੇ ਬ੍ਰਹਸਪਤੀ ਬੈਠ ਜਾਂਦਾ ਹੈ, ਉੱਚ ਦਾ ਹੋ ਜਾਂਦਾ। ਉੱਚ ਦਾ ਮਤਲਬ ਐਸਾ ਹੋ ਗਿਆ, ਜਿਹੜਾ ਬੰਦਾ ਫਿਰ ਗੁਰੂ ਹੈਗਾ, ਜੇ ਉਹਦੇ ਕੋਲ ਇੰਨਾ ਭੰਡਾਰ ਆਉਂਦਾ, ਉਹ ਵੰਡਣ ਦੇ ਵਿੱਚ ਜਿਹੜਾ ਹੈ ਉਹ ਵਿਅਸਤ ਹੋ ਜਾਂਦਾ, ਆਪਣੇ ਆਪ ਦੇ ਲਈ ਫਿਰ ਉਹ ਕਿਸੇ ਕੰਮ ਦਾ ਨਹੀਂ ਰਹਿੰਦਾ। ਜਿਹੜਾ ਵੀ ਬੰਦਾ ਉਹਦੇ ਕੋਲ ਆਉਂਦਾ, ਕੁਛ ਨਾ ਕੁਛ ਲੈ ਕੇ ਜਾਂਦਾ, ਮਗਰ ਆਪਣੇ ਦੇ ਲਈ ਉਹ ਕੁਛ ਨਹੀਂ। ਸੋ ਇਸ ਕਰਕੇ ਇਹ ਥੋੜਾ ਜਿਹਾ ਇਹ ਵੀ ਇੱਕ ਇਫੈਕਟ ਹੈਗਾ ਇਹਦਾ। ਅਗਰ ਇਹ ਪੰਜਵੇਂ ਘਰ 'ਚ ਬੈਠਦਾ ਹੈ, ਵਿੱਦਿਆ ਦਾ ਘਰ ਹੈ, ਬਹੁਤ ਜ਼ਿਆਦਾ ਉਹ ਫਿਰ ਬੰਦੇ ਨੂੰ ਜਿਹੜੀ ਆ ਉਹ ਵਿੱਦਿਆਵਾਂ ਦਿੰਦਾ। ਪਹਿਲੇ ਘਰ 'ਚ ਬੈਠਦਾ ਆ, ਬਹੁਤ ਹੀ ਜ਼ਿਆਦਾ ਬੰਦੇ ਨੂੰ ਜਿਹੜਾ ਹੈਗਾ ਆ ਉਹ ਅਕਲ, ਉਹਨੂੰ ਵਿੱਦਿਆ ਤੇ ਪਲੱਸ ਉਹਦੀ ਜਿਹੜੀ ਹੈਗੀ ਹੈ ਭਾਗ ਉਹਨੂੰ ਚਮਕਾਉਂਦਾ।
ਤੇ ਅਗਰ ਇਹ ਬੈਠ ਜਾਂਦਾ ਆ 10ਵੇਂ ਘਰ ਦੇ ਵਿੱਚ, ਇੱਥੇ ਗੁਰੂ ਨੂੰ ਨੀਚ ਮੰਨਿਆ ਜਾਂਦਾ। ਨੀਚ ਦਾ ਮਤਲਬ ਇਸ ਤਰ੍ਹਾਂ ਮੰਨੋ ਕਿ ਗੁਰੂ ਦਾ ਪੋਲੀਟੀਕਲ ਚੀਜ਼ਾਂ ਦੇ ਵਿੱਚ ਕੀ ਲੈਣਾ ਦੇਣਾ, ਗੁਰੂ ਦਾ ਜਿੱਥੇ ਬਿਜ਼ਨਸ ਚੱਲ ਰਿਹਾ ਉੱਥੇ ਕੀ ਲੈਣਾ ਦੇਣਾ, ਗੁਰੂ ਦਾ ਜਿੱਥੇ ਕਮਿਸ਼ਨਾਂ ਚੱਲ ਰਹੀਆਂ, ਜਿੱਥੇ ਇਹ ਘਰ ਹੈਗਾ 10th house ਹੁੰਦਾ, ਜਿਹੜੀ ਡਾਇਰੈਕਸ਼ਨ ਹੈਗੀ ਆ, ਇੱਥੇ ਜਿਹੜੇ ਬੰਦੇ ਵੱਡੇ ਵੱਡੇ ਕਾਰੋਬਾਰ ਕਰਦੇ ਆ, ਉਹਨਾਂ ਨੂੰ ਬੜਾ ਉਹਦੇ ਵਿੱਚ ਜਿਹੜੇ ਕਾਰੋਬਾਰ 'ਚ ਹਜ਼ਾਰ ਚੀਜ਼ਾਂ ਇੱਧਰ ਉੱਧਰ ਕਰਨੀਆਂ ਪੈਂਦੀਆਂ, ਤੇ ਇਸ ਕਰਕੇ ਗੁਰੂ ਇੱਥੇ ਨੀਚ ਦਾ ਮੰਨਿਆ ਜਾਂਦਾ। ਇਸ ਘਰ ਦੇ ਵਿੱਚ ਇੱਕ ਹੋਰ ਖਾਸੀਅਤ, ਅਗਰ ਇੱਥੇ ਰਾਹੂ ਗੁਰੂ ਦੇ ਨਾਲ ਬੈਠ ਜਾਵੇ, ਇਸ ਹੀ ਘਰ ਦੇ ਵਿੱਚ ਸਿਰਫ ਰਾਹੂ ਜਿਹੜਾ ਹੈਗਾ ਆ, ਉਹ ਗੁਰੂ ਰਾਹੂ ਨੂੰ ਕੰਟਰੋਲ ਕਰ ਪਾਉਂਦਾ ਆ, ਅਦਰਵਾਈਜ਼ ਬਾਕੀ ਘਰਾਂ ਦੇ ਵਿੱਚ ਰਾਹੂ ਜਿਹੜਾ ਆ ਉਹ ਗੁਰੂ ਨੂੰ ਪਰੇਸ਼ਾਨ ਕਰਦਾ ਆ ਤੇ ਉਹ ਜੋਗ ਬਣਾਉਂਦਾ ਆ। ਦੋ ਜੋਗ ਖਾਸ ਕਰਕੇ, ਇੱਕ ਤਾਂ ਦਰਿੱਦਰ ਜੋਗ ਕਹਿ ਸਕਦੇ ਆ, ਇੱਕ ਗੁਰੂ ਚੰਡਾਲ ਜੋਗ। ਕਿਉਂ ਗੁਰੂ ਚੰਡਾਲ? ਕਿਉਂਕਿ ਰਾਹੂ ਵੀ ਬਹੁਤ ਵਿੱਦਿਆਵਾਂ ਦਾ ਮਾਲਕ ਹੈ, ਬਹੁਤ ਇੰਟੈਲੀਜੈਂਟ, ਸੁਪਰ ਇੰਟੈਲੀਜੈਂਟ, ਤੇ ਦੂਸਰੀ ਤਰਫ ਜਿਹੜਾ ਗੁਰੂ ਇਟਸੈਲਫ ਸ਼ਾਸ਼ਵਤ, ਉਹ ਐਨੇ ਐਕਸਪੀਰੀਅੰਸ ਦਾ ਗਿਆਤਾ, ਤੇ ਉਹ ਜਦੋਂ ਇਕੱਠੇ ਇੱਕ ਜਗ੍ਹਾ ਬੈਠ ਗਿਆ, ਮਗਰ ਹੈ ਦੋਨੋਂ ਆਪੋਜ਼ਿਟ। ਇਸ ਕਰਕੇ ਉਸ ਜਿਹੜੇ ਮਤਲਬ ਬੰਦੇ ਨੂੰ, ਉਸ ਬੰਦੇ ਨੇ ਗਰੋ ਨਹੀਂ ਹੋਣ ਦੇਣਾ ਰਾਹੂ ਨੇ ਉਦੋਂ ਤੱਕ ਜਦੋਂ ਤੱਕ ਉਹ ਆਪਣੇ ਜਿਹੜੇ ਕੀ ਕਹਿ ਲਓ, ਪ੍ਰਵਚਨ ਕਹਿ ਲਓ ਜਾਂ ਜਿਹੜੀ ਵੀ ਆਪਣੀ ਵਿੱਦਿਆ ਹੈਗੀ, ਉਹਦਾ ਮੁੱਲ ਚਾਰਜ ਕਰਨਾ ਨਹੀਂ ਸ਼ੁਰੂ ਕਰੂਗਾ। ਇਹ ਟਰੂ ਹੈ 100%। ਤੇ ਫਿਰ ਅਸੀਂ ਦੇਖਦੇ ਹਾਂ ਹੁਣ ਆਲ ਓਵਰ ਬ੍ਰਹਸਪਤੀ ਦਾ ਨਾਗਾ ਜਿਹੜਾ ਉਹ ਬਲੂ, ਸੌਰੀ, ਯੈਲੋ ਸਫਾਇਰ ਹੁੰਦਾ ਆ, ਤੇ ਪੁਖਰਾਜ ਕਹਿੰਦੇ ਆ ਉਸ ਨੂੰ, ਤੇ ਕਰਕ ਰਾਸ਼ੀ ਦੇ ਵਿੱਚ ਪਾਵਰਫੁਲ ਹੈ ਇਹ, ਤੇ ਮਕਰ ਰਾਸ਼ੀ ਦੇ ਵਿੱਚ ਨੀਚ। ਮਕਰ ਕੀ ਹੈ? ਮਗਰਮੱਛ, ਜਿੱਥੇ ਗੰਧਲਾ ਪਾਣੀ ਹਰ ਰੋਜ਼ ਦੇਖੋ ਨਾ ਕੀ ਹੋ ਰਿਹਾ, ਜਿੱਥੇ ਜਿੱਥੇ ਮਗਰਮੱਛ ਰਹਿੰਦੇ ਆ, ਉੱਥੋਂ ਹਰ ਰੋਜ਼ ਕਿੰਨੀ ਜ਼ਿੰਦਗੀ ਜਿਹੜੀ ਆ ਉੱਥੇ ਜਿਹੜੀ ਹੈਗੀ ਆ ਜੀਣ ਦੇ ਲਈ ਕਿੰਨੀ ਮਤਲਬ ਟਫ ਹੈਗੀ ਆ, ਤੇ ਕੀ ਕੁਛ ਕਰਨਾ ਪੈਂਦਾ ਉਹਨਾਂ ਨੂੰ। ਸੋ ਇਸੇ ਤਰ੍ਹਾਂ 10th house ਜਿਹੜਾ ਹੈ ਉਹ ਇਹ ਹੈ। ਸੋ ਗੁਰੂ ਹੁਣ ਕੀ ਹੈ? ਗੁਰੂ ਤੁਹਾਡੇ ਅੰਦਰ ਜਿਹੜੇ ਬੰਦੇ ਨੇ ਗੁਰ ਪੈਦਾ ਕਰ ਲਏ, ਉਹ ਬੰਦੇ ਨੇ not only knowledge, ਕਿਤਾਬਾਂ ਲੱਖ ਪੜ੍ਹ ਲਓ, ਕਿਉਂਕਿ ਇੱਕ ਹੋਰ ਚੀਜ਼ ਇਹਦੇ ਚ ਜਿਹੜਾ ਗੁਰੂ ਆ ਹੈਗਾ ਐਕਸਪੀਰੀਅੰਸ 9th house, ਤੇ ਉਹਦੇ ਆਪੋਜ਼ਿਟ ਜਿਹੜਾ ਹੈਗਾ ਉਹ ਬੁੱਧ ਦਾ ਘਰ ਆ। ਬੁੱਧ ਹੈਗੀ ਬੁੱਧੀ ਓਨਲੀ। ਬੁੱਧੀ ਜਿਹੜੀ ਹੈ ਹੋਰ ਬਾਤ ਹੈ, ਦਿਮਾਗ ਦੇ ਵਿੱਚ ਆਈਡੀਆ ਸਭ ਦੇ ਬੜੇ ਬੜੇ ਆਉਂਦੇ, ਪਰ ਮਸਲ ਦੇ ਨਾਲ ਉਹਨਾਂ ਨੂੰ ਵੱਡੇ ਵੱਡੇ ਮਹਿਲਾਂ ਦਾ ਰੂਪ ਦੇਣਾ, ਵੱਡੇ ਵੱਡੇ ਕਾਰਖਾਨਿਆਂ ਨੂੰ, ਦਿਮਾਗਾਂ ਦੇ ਵਿੱਚ ਬੜੀਆਂ ਬੜੀਆਂ ਸੋਚਾਂ ਚੱਲਦੀਆਂ, ਹਰ ਬੰਦਾ ਹੀ ਸਮਾਰਟ ਹੈ। ਉਹਨੂੰ ਇੱਕ ਆਪਣੇ ਅਸਲੀਅਤ ਦਾ ਜਾਮਾ ਦੇਣਾ ਉਹ ਬਹੁਤ ਮੁਸ਼ਕਲ ਹੈ, ਉਹ ਫਿਰ ਗੁਰੂ ਦਿੰਦਾ ਆ, ਕਿਉਂਕਿ ਫਿਰ ਉਹ ਗਿਆਨ ਉਹਨੂੰ ਐਗਜ਼ੈਕਟ ਪਤਾ ਹੁੰਦਾ ਕਿਸ ਤਰ੍ਹਾਂ ਕਰਨਾ। ਤੇ ਦੂਸਰੀ ਤਰਫ ਜਿੱਧਰ ਖਰਚਾ ਹੈ, ਜਿੱਧਰ ਸਾਰਾ ਕੁਝ ਮੋਕਸ਼ ਹੈ, ਔਰ ਉਸ ਦੇ ਪਾਸੇ ਜਿਹੜਾ ਬੰਦਾ ਬਹੁਤ ਜ਼ਿਆਦਾ ਚਲਾਕੀਆਂ ਦੇ ਨਾਲ ਕੁਝ ਕਰਨਾ ਚਾਹੁੰਦਾ ਆ, ਉਹਨੂੰ ਪ੍ਰੋਬਲਮ ਆਉਂਦੀ ਹੈ। ਸੋ ਇੱਥੇ ਜਿਹੜਾ ਆ, ਜਿਹਦੇ ਕੋਲ ਸਭ ਕੁਝ ਹੁੰਦਾ ਆ, ਉਹ ਬੰਦਾ ਮੁਕਤ ਹੁੰਦਾ, ਇਸ ਕਰਕੇ ਗੱਡੀਆਂ ਮੋਟਰਾਂ 'ਚ ਘੁੰਮਦਾ। ਜਿਹੜਾ ਦਿਖਾਵੇ 'ਚ ਫਸਦਾ ਆ, ਉਹ ਫਿਰ ਉਹਨੂੰ ਦੁਨੀਆ ਭਰ ਦੀਆਂ ਟਰਬਲਸ ਆਉਂਦੀਆਂ। ਦਿਖਾਵੇ ਦੇ ਲਈ ਕਈ ਕਈ ਬਹੁਤ ਕੁਝ ਕਰਜ਼ੇ ਚੱਕ ਕੇ ਵੱਡੇ ਵੱਡੇ ਪੰਗੇ ਲੈਂਦੇ ਆ, ਉਹ ਉਹਨਾਂ ਦੀਆਂ ਦੂਜੀਆਂ ਕਰਦੇ ਆ, ਉਹ ਦੇਖੋ ਕਿੱਦਾਂ ਖਰਚਾ ਆਹ ਕਰਦਾ, ਉਹਦੇ ਕੋਲ ਹੋਣਗੇ ਮਗਰ ਇਹਦੇ ਕੋਲ ਨਹੀਂ ਹੈਗੇ। ਇਸ ਕਰਕੇ ਇਹ ਪਿਓਰ ਐਕਸਪੀਰੀਅੰਸ ਹੈ। ਗੁਰੂ ਦੀ ਕਿਰਪਾ ਜਿੱਥੇ ਹੁੰਦੀ ਹੈ, ਉਹ ਬੱਲੇ ਬੱਲੇ ਕਰਦੀ ਉਹਦੀ। ਖਾਸ ਕਰਕੇ ਮਤਲਬ ਇਹਦੀਆਂ ਤਿੰਨ ਦ੍ਰਿਸ਼ਟੀਆਂ ਪਹਿਲਾਂ ਵੀ ਗੱਲ ਕਰ ਲਈ ਅਸੀਂ ਕਿ ਜਿੱਥੇ ਬੈਠਦਾ ਆ ਉੱਥੋਂ ਤੇ ਤਿੰਨ ਜਗ੍ਹਾ ਤੇ ਦੇਖਦਾ ਆ। ਇੱਕ ਤਾਂ ਦੇਖਦਾ ਉਹ ਅਕਲ ਨੂੰ, ਦੂਸਰਾ ਦੁਸ਼ਮਣਾਂ ਨੂੰ, ਤੀਸਰਾ ਜਿਹੜਾ ਦੇਖਦਾ ਉਹ ਉਸ ਬੰਦੇ ਨੂੰ ਜਿਹੜਾ ਆ ਉਹ ਉਹਦੀ ਵਾਧੂ ਕਰਦਾ ਆ, ਉਹਦੀ ਜ਼ਿੰਦਗੀ ਜਿਹੜੀ ਹੈਗੀ ਆ, ਕਿਸਮਤ ਉਹਦੀ ਚਮਕਾਉਂਦਾ ਆ। ਨਾਈਨਥ ਹਾਊਸ ਲੱਕ ਦਾ ਘਰ ਹੈ। ਸੋ ਦੋਸਤੋ, ਆਲ ਓਵਰ ਜਿਹੜਾ ਗੁਰੂ ਦੀ ਕਿਰਪਾ ਜਿਹੜੀ ਹੈਗੀ, ਹਾਂ, ਸ਼ਨੀ, ਅਗਰ ਸ਼ਨੀ ਦੀ ਕੋਈ ਸਾੜ੍ਹਸਤੀ ਹੈ, ਅਗਰ ਗੁਰੂ ਦੀ ਕੁੰਡਲੀ ਦੇ ਵਿੱਚ ਸ਼ਨੀ ਤੇ ਦ੍ਰਿਸ਼ਟੀ ਪੈਂਦੀ ਹੈ ਤੇ ਉਹ ਜਿਹੜੀ ਸਾੜ੍ਹਸਤੀ ਦਾ ਫਲ ਬਹੁਤ ਘੱਟ ਹੋ ਜਾਂਦਾ। ਅੱਛਾ, ਜਿਹੜਾ ਬੰਦਾ ਵੀ ਜਦੋਂ ਸ਼ਨੀ ਦੇ ਕਿਸੇ ਵੀ ਢਾਈਏ ਦੇ ਵਿੱਚ ਜਾਂ ਸਾੜ੍ਹਸਤੀ ਜਾਂ ਉਹਦੀ ਸ਼ਨੀ ਦੀ ਮਹਾਦਸ਼ਾ ਦੇ ਵਿੱਚ ਚੱਲਦਾ ਹੋਵੇ, ਉਸ ਬੰਦੇ ਨੂੰ ਆਪਣੇ ਗੁਰੂ ਜਿਹੜਾ ਆ, ਜਿਸ ਵੀ ਇਸ਼ਟ ਨੂੰ ਉਹ ਮੰਨਦਾ, ਉਹਦੇ ਚਰਨਾਂ 'ਚ ਜਾਣਾ ਚਾਹੀਦਾ ਤੇ ਇੱਕਦਮ ਉਸ ਬੰਦੇ ਨੂੰ ਜਿਹੜੀ ਰਕਸ਼ਾ ਮਿਲੇਗੀ, ਕਿਉਂਕਿ ਗੁਰੂ ਦੀ ਕਿਰਪਾ ਜਿਹੜੀ ਹੈਗੀ ਆ ਉਹ ਸਰਬ ਦੁੱਖ ਨਾਸ ਕਰਦੀ ਹੈ। ਸੋ ਦੋਸਤੋ, ਜੋਤਿਸ਼ ਜਿਹੜਾ ਹੈਗਾ ਆ ਉਹ ਸਿਰਫ ਇੱਕ ਮਤਲਬ ਲੋਕਾਂ ਨੂੰ ਲੁੱਟਣ ਵਾਲਾ ਹੀ ਇਹ ਇੱਕ ਸਾਇੰਸ ਨਹੀਂ ਹੈਗੀ। ਇਹ ਬੜੀ ਇੱਕ ਬਿਊਟੀਫੁਲ ਅੰਡਰਸਟੈਂਡਿੰਗ ਕਰਨ ਵਾਲੀ ਸਾਡੀ ਹੀ ਜ਼ਿੰਦਗੀ ਦੀਆਂ ਜਿਹੜੀਆਂ 12 ਡਾਇਮੈਂਸ਼ਨ ਹੈ, ਉਹਦੇ ਵਿੱਚ ਪਰਮਾਤਮਾ ਦੀ ਸਾਨੂੰ ਕਦੋਂ ਹੈਲਪ ਮਿਲਦੀ ਹੈ, ਕਿੱਥੋਂ ਮਿਲਦੀ ਹੈ, ਕਿੱਦਾਂ ਮਿਲਦੀ ਹੈ, ਅਸੀਂ ਕਿਸ ਹਿਸਾਬ ਦੇ ਨਾਲ ਕਿਹੜੇ ਚੱਕਰਾਂ ਦੇ ਵਿੱਚ ਕਦੋਂ ਕਿਸ ਤਰ੍ਹਾਂ ਫਸ ਜਾਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ। ਕਿਸ ਵਕਤ ਜਿਹੜਾ ਸਾਡਾ ਮਨ ਹੈਗਾ ਆ, ਜਿਸ ਉਹਨੂੰ ਜਿੱਤ ਲੈਂਦੇ ਆ, ਉਸ ਵਕਤ ਸਾਡੀ ਜ਼ਿੰਦਗੀ 'ਚ ਟਰੂ ਪਲੈਜਰ ਆਉਂਦੇ। ਕਿਸ ਤਰ੍ਹਾਂ ਇਹ ਜਿਹੜੀ 12 ਨੰਬਰ ਰਾਸ਼ੀ ਆ, ਬਹੁਤ ਇੰਪੋਰਟੈਂਟ ਗੱਲ ਦੱਸਣ ਲੱਗਿਆ, ਇਹ ਰਾਸ਼ੀ ਜਿਹੜੀ ਹੈਗੀ ਆ ਬ੍ਰਹਸਪਤੀ ਦੀ ਆ, 12ਵੀਂ ਰਾਸ਼ੀ ਹੈ। ਇਸ ਰਾਸ਼ੀ ਦੇ ਵਿੱਚ ਇਸ ਰਾਸ਼ੀ ਦਾ ਦੁਸ਼ਮਣ, ਬ੍ਰਹਸਪਤੀ ਦਾ ਦੁਸ਼ਮਣ ਜਿਹੜਾ ਉਹ ਹੈ ਵੀਨਸ। ਵੀਨਸ ਇੱਥੇ ਉੱਚਦਾ ਹੁੰਦਾ। ਵੀਨਸ ਹੈਗਾ ਭੋਗ ਦਾ ਜਿਹੜਾ ਪਲੈਨਟ, ਦੁਨੀਆ ਭਰ ਦੇ ਆਨੰਦਾਂ ਦਾ, ਦੁਨੀਆ ਭਰ ਦੀਆਂ ਲਗਜ਼ਰੀਆਂ ਦਾ। ਕਿਸ ਤਰ੍ਹਾਂ ਉੱਚਦਾ ਹੋ ਗਿਆ ਇੱਥੇ? ਕਿਉਂਕਿ ਮਨ ਜਿੱਤ ਲਿਆ। ਜਿਸ ਬੰਦੇ ਨੇ ਆਪਣਾ ਮਨ ਜਿੱਤ ਲਿਆ, ਉਸ ਦੇ ਅੱਗੇ ਜਿਹੜੇ ਫਿਰ ਪਿਓਰ ਲਗਜ਼ਰੀਜ਼ ਖੁੱਲਦੀਆਂ। ਚੀਜ਼ਾਂ ਤਾਂ ਉਹੀ ਆ, ਉਹੀ ਗੱਡੀਆਂ ਆ, ਉਹੀ ਮੋਟਰ ਆ, ਉਹੀ ਜਿਹੜੇ ਰਿਜ਼ੋਰਟਸ ਹੈਗੇ ਆ, ਉਹੀ ਬਿਊਟੀਫੁਲ ਘਰਾਂ ਦੀਆਂ ਲਗਜ਼ਰੀਜ਼ ਹੈਗੀਆਂ, ਮਗਰ ਜਦੋਂ ਤੁਹਾਨੂੰ ਭੋਗਣੀਆਂ ਆ ਗਈਆਂ, ਉਸ ਵਕਤ ਉਹਨਾਂ ਦਾ ਰੂਪ ਹੋਰ ਹੋ ਜਾਂਦਾ। ਜਦੋਂ ਤੱਕ ਭੋਗਣੀਆਂ ਨਹੀਂ ਆਉਂਦੀਆਂ, ਉਸ ਵਕਤ ਜਿਹੜਾ ਹੈਗਾ ਨਾ ਉਹ ਉਹਨਾਂ ਦਾ ਜਿਹੜਾ ਮੀਨਿੰਗ ਕੁਝ ਹੋਰ ਹੈਗਾ। ਇਸ ਕਰਕੇ ਜਦੋਂ ਤੁਹਾਡੇ ਅੰਦਰ ਅਵੇਕਨਿੰਗ ਆਉਂਦੀ ਆ, ਉਹ ਗੁਰੂ ਤੋਂ ਬਗੈਰ ਨਹੀਂ ਹੁੰਦੀ। ਕਹਿੰਦੇ ਆ ਨਾ ਕਿ ਸ਼ਾਹ ਬਿਨ ਪਤ ਨੀ ਤੇ ਗੁਰ ਬਿਨ ਗਤ ਨੀ। ਸੋ ਦੋਸਤੋ, ਗੁਰੂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਜਿਹੜਾ ਬੰਦਾ ਆਪਣੇ ਗੁਰੂ ਦੇ ਨਾਲ ਜੁੜਿਆ ਆ, ਉਸ ਬੰਦੇ ਤੇ ਹਮੇਸ਼ਾ ਪਰਮਾਤਮਾ ਮਿਹਰਾਂ ਰੱਖਦਾ। ਧੰਨਵਾਦ।